ਕਿਰਪਾ ਹੋਵੇ, ਪ੍ਰਭੂ ਦਾ ਨਾਮ ਬਖਸ਼ਦੇ ਨੇ। ਪ੍ਰਭੂ ਦਾ ਨਾਮ ਜਪ ਕੇ ਹੀ ਮਨ ਕਾਬੂ ਆਉਂਦਾ ਹੈ, ਪੰਜੇ ਕਾਬੂ ਆਉਂਦੇ ਨੇ, ਗਿਆਨ ਇੰਦਰੇ ਕਾਬੂ ਆਉਂਦੇ ਨੇ, ਕਰਮ ਇੰਦਰੇ ਕਾਬੂ ਆਉਂਦੇ ਨੇ, ਅੱਖਾਂ, ਨੱਕ, ਕੰਨ, ਹੱਥ, ਪੈਰ ਕਾਬੂ ਵਿੱਚ ਆਉਂਦੇ ਨੇ। ਆਮ ਆਪਾਂ ਵੇਖਦੇ ਆਂ, ਬੰਦਾ ਜਦੋਂ ਗਲਤ ਕਦਮ ਪੁੱਟਦਾ ਤਾਂ ਬਾਅਦ ਵਿੱਚ ਪਛਤਾਪ ਕਰਦਾ, ਪਤਾ ਹੀ ਨਹੀਂ ਲੱਗਿਆ ਕਦੋਂ ਇਹ ਕਰ ਬੈਠਾ। ਇੰਦਰੇ ਕਾਬੂ ਵਿੱਚ ਨਹੀਂ। ਨਾਮ ਭਜਨ ਦੇ ਨਾਲ ਇਹ ਕਾਬੂ ਵਿੱਚ ਆਉਂਦੇ ਨੇ। ਜਦੋਂ ਕਾਬੂ ਵਿੱਚ ਆ ਗਏ, ਕਹਿੰਦੇ ਫਿਰ ਆਵਾਗਮਨ 84 ਲੱਖ ਜੂਨਾਂ ਦਾ ਮਿਟ ਜਾਂਦਾ ਹੈ। ਬਾਣੀ 'ਚ ਜ਼ਿਕਰ ਹੈ, ਹਰ ਮੇਲੋ ਸਤਿਗੁਰ ਦਇਆ ਕਰ, ਮਨ ਵਸੈ ਏਕੰਕਾਰ, ਜਿਨ ਗੁਰਮੁਖ ਸੁਣ ਹਰ ਮੰਨਿਆ, ਜਨ ਨਾਨਕ ਤਿਨ ਜੈਕਾਰ। ਜਿਹੜੀ ਗੱਲ ਮਨ ਅੰਦਰ ਏਕੰਕਾਰ ਨੂੰ ਟਿਕਾਉਣ ਦੀ ਹੈ, ਜਿਹਦੇ ਬਾਅਦਾਂ ਮਨ ਕਾਬੂ ਆਉਂਦਾ, ਕਹਿੰਦੇ ਉਹ ਵੀ ਗੁਰੂ ਦੀ ਕਿਰਪਾ ਨਾਲ ਹੀ ਅੰਦਰ ਟਿਕਦਾ ਹੈ। ਗੁਰਾਂ ਦੀ ਕਿਰਪਾ ਤੋਂ ਬਿਨਾ ਪ੍ਰਭੂ ਦੀ ਯਾਦ ਅੰਦਰ ਨਹੀਂ ਟਿਕਦੀ, ਤੇ ਜਿਨ੍ਹਾਂ ਦੇ ਅੰਦਰ ਯਾਦ ਟਿਕ ਗਈ, ਉਹਨਾਂ ਦੀ ਜੈ ਜੈਕਾਰ ਹੈ। ਉਹ ਨਜ਼ਾਤ ਹਾਸਲ ਕਰਦੇ ਨੇ, ਉਹ ਮੁਕਤ ਰੂਹਾਂ ਬਣ ਜਾਂਦੇ ਨੇ।